ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਜਿਵੇਂ ਤੁਹਾਨੂੰ ਸਾਰੇ ਸਾਥੀਆਂ ਨੂੰ ਆਪਾਂ ਸਮੇਂ-ਸਮੇਂ ਸਿਰ ਜਿਹੜੀ ਸਮਾਜ ਦੀ ਜਾਣਕਾਰੀ ਦਿੰਦੇ ਰਹਿੰਦੇ ਆ ਕਿ ਸਮਾਜ ਦੇ ਨਾਲ ਕਿਸ ਤਰ੍ਹਾਂ ਵਿਤਕਰੇਬਾਜ਼ੀ ਹੁੰਦੀ ਹੈ, ਸਮਾਜ ਦੇ ਨਾਲ ਕਿਸ ਤਰ੍ਹਾਂ ਧੱਕੇਸ਼ਾਹੀ ਹੁੰਦੀ ਹੈ, ਤੇ ਇਹੋ ਜਿਹੀ ਇੱਕ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਜੋ ਸਮਾਜ ਦੇ ਰਹਿਬਰਾਂ ਨੂੰ ਜਿਹੜਾ ਮਾੜਾ ਦਿਖਾਉਣ ਵਿੱਚ ਲੱਗੇ ਹੋਏ ਲੋਕ, ਮਨੂਵਾਦੀ ਲੋਕ। ਇਹ ਵੀਡੀਓ ਪਹਿਲਾਂ ਆਪਾਂ ਸਾਰੇ ਸੁਣਾਂਗੇ, ਉਸ ਤੋਂ ਬਾਅਦ ਫਿਰ ਅਗਲੀ ਗੱਲ ਕਰਦੇ ਹਾਂ।
वाल्मीकि जी कोई ज्ञानवान नहीं थे, ना ही उनको किसी ने जगाया है। रत्नाकर नाम के डाकू से प्रसिद्ध थे और जब राम राम रटना शुरू कर दिया।
ਸੋ ਇਸ ਮਨੂਵਾਦੀ ਜਿਹੜੇ ਵਿਅਕਤੀ ਦਾ ਕਹਿਣਾ ਕਿ ਜਿਹੜੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਮਹਾਰਾਜ ਆ, ਇਹ ਪਹਿਲਾਂ ਡਾਕੂ ਸੀ ਤੇ ਜਦੋਂ ਰਾਮ ਰਾਮ ਰਟਣਾ ਸ਼ੁਰੂ ਕਰਤਾ ਤੇ ਇਸ ਨੂੰ ਜਿਹੜਾ ਭਗਵਾਨ ਦਾ ਦਰਜਾ ਦਿੱਤਾ ਗਿਆ। ਇਹੋ ਹੀ ਆਪਾਂ ਸਮਝਾਂਗੇ ਕਿ ਇਸ ਦਾ ਕਹਿਣ ਦਾ ਮਤਲਬ ਆ ਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਜਿਹੜੇ ਉਹ ਡਾਕੂ ਸੀ। ਕਿਸ ਤਰ੍ਹਾਂ ਕਿ ਉਸ ਨੂੰ ਜਿਹੜਾ ਸਾਡੇ ਭਗਵਾਨ ਨੂੰ ਜਿਹੜਾ ਮਾੜਾ ਦਿਖਾਇਆ ਜਾ ਰਿਹਾ। ਪਰ ਇਹਨਾਂ ਮਨੂਵਾਦੀਆਂ ਦਾ ਮੂੰਹ ਤੋੜ ਕੇ ਆਪਾਂ ਜਵਾਬ ਨਹੀਂ ਜਦੋਂ ਤੱਕ ਦਿੰਦੇ, ਸਾਡੇ ਸਮਾਜ ਦੇ, ਐਸਸੀ ਸਮਾਜ ਦੇ ਲੀਡਰ, ਐਸਸੀ ਸਮਾਜ ਦੇ ਲੋਕ ਜਦੋਂ ਤੱਕ ਇਹਨਾਂ ਮਨੂਵਾਦੀਆਂ ਪਾਰਟੀਆਂ ਦਾ ਸਾਥ ਨਹੀਂ ਛੱਡਦੇ, ਉਦੋਂ ਤੱਕ ਜਿਹੜਾ ਸਾਡੇ ਸਮਾਜ ਨੂੰ ਇਸੇ ਤਰ੍ਹਾਂ ਇਹਨਾਂ ਮਨੂਵਾਦੀ ਲੋਕਾਂ ਦੀਆਂ ਸੁਣਨੀਆਂ ਪੈਣਗੀਆਂ। ਕਿਉਂਕਿ ਪਰਚਾ ਕਰਾਉਣ ਦੇ ਬਾਵਜੂਦ ਵੀ ਜਿਹੜਾ ਇਹ ਮਨੂਵਾਦੀ ਲੋਕ ਫੇਰ ਵੀ ਵਾਰ-ਵਾਰ ਜਿਹੜਾ ਸਾਡੇ ਰਹਿਬਰਾਂ ਦਾ ਅਪਮਾਨ ਕਰਦੇ ਆ, ਸਾਡੇ ਸਮਾਜ ਦਾ ਅਪਮਾਨ ਕਰਦੇ ਆ। ਪਰ ਸਾਡੇ ਜਿਹੜੇ ਚੌਧਰ ਦੇ ਭੁੱਖੇ ਲੀਡਰ ਜਿਹੜੇ ਆ, ਕਿਉਂਕਿ ਅੱਜ ਉਹਨਾਂ ਨੂੰ ਜਿਹੜਾ ਮਾਨ ਸਨਮਾਨ ਤਾਂ ਉਹਨਾਂ ਪਾਰਟੀਆਂ ਦੇ ਵਿੱਚ ਦਿੱਤਾ ਜਾਂਦਾ, ਪਰ ਕਿਤੇ ਨਾ ਕਿਤੇ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਤੇ ਨਾ ਹੀ ਉਹ ਜਿਹੜੀ ਸਮਾਜ ਦੀ ਗੱਲ ਕਰ ਸਕਦੇ ਆ ਉਹਨਾਂ ਪਾਰਟੀਆਂ ਦੇ ਵਿੱਚ। ਸੋ ਇਸ ਕਰਕੇ ਜਿਹੜੇ ਇਦਾਂ ਦੇ ਲੋਕ ਆ, ਇਦਾਂ ਦੇ ਘੜੰਮ ਚੌਧਰੀ ਆ, ਜਾਤ ਦੇ ਹੰਕਾਰੀ ਲੋਕ ਆ, ਉਹ ਸਾਡੇ ਭਗਵਾਨਾਂ ਤੇ ਵੀ ਟਿੱਪਣੀ ਕਰਦੇ ਆ, ਸਾਡੇ ਐਸਸੀ ਸਮਾਜ ਤੇ ਵੀ ਟਿੱਪਣੀ ਕਰਦੇ ਆ ਤੇ ਇਸੇ ਤਰ੍ਹਾਂ ਕਰਦੇ ਰਹਿਣਗੇ। ਸੋ ਮੈਂ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਤੋਂ ਜਿੱਥੇ ਇਸ ਘਟਨਾ ਦੀ ਜਿਹੜੀ ਨਿੰਦਿਆ ਕਰਦੇ ਆ, ਉੱਥੇ ਆਪਣੇ ਸਮਾਜ ਨੂੰ ਕਹਿਣਾ ਚਾਹੁੰਦੇ ਆ ਕਿ ਉੱਠ ਜਾਓ, ਜੇਕਰ ਸੁੱਤੇ ਰਹੇ ਤਾਂ ਉਹ ਜਿਹੜੇ ਪਹਿਲਾਂ ਵਾਲੇ ਜਿਹੜੇ ਹਾਲਾਤ ਆ, ਉਹ ਸਾਡੇ ਬੱਚਿਆਂ ਨੂੰ ਨਾ ਦੇਖਣੇ ਪੈਣ। ਇਸ ਕਰਕੇ ਤੁਹਾਨੂੰ ਜਿਹੜੀ ਆ ਸਮਾਜ ਦੀ ਆਵਾਜ਼ ਬੁਲੰਦ ਕਰਨੀ ਪੈਣੀ ਆ, ਚਾਹੇ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਵਿੱਚੋਂ। ਜਦੋਂ ਕਿਤੇ ਵੀ ਸਮਾਜ ਦੇ ਨਾਲ ਧੱਕਾ ਹੁੰਦਾ ਤੇ ਤੁਸੀਂ ਜਿਹੜਾ ਉਹਨਾਂ ਨਾਲ ਹਿੱਕ ਠੋਕ ਕੇ ਖੜੋ ਉਹਨਾਂ ਪਾਰਟੀਆਂ ਨੂੰ ਵੀ ਦੱਸ ਦਿਓ ਕਿ ਮੇਰੇ ਸਮਾਜ ਦੇ ਨਾਲ ਜਿਹੜਾ ਧੱਕਾ ਨਹੀਂ ਹੋਣਾ ਚਾਹੀਦਾ। ਜਿਹੜਾ ਤੁਹਾਡੇ ਰਹਿਬਰਾਂ ਬਾਰੇ ਮਾੜਾ ਬੋਲਦਾ, ਉਸ ਦੇ ਉੱਤੇ ਜੇਕਰ ਕਾਨੂੰਨੀ ਕਾਰਵਾਈ ਨਹੀਂ ਕਰੋਗੇ ਤਾਂ ਅਸੀਂ ਤੁਹਾਡੀਆਂ ਪਾਰਟੀਆਂ ਤੋਂ ਵੀ ਜਿਹੜੇ ਅਸਤੀਫੇ ਦਿੰਨੇ ਆ। ਤਾਂ ਜਿਹੜੀ ਇਹ ਮਨੂਵਾਦੀ ਲੋਕ ਆ, ਮਨੂਵਾਦੀ ਲੋਕਾਂ ਦੀਆਂ ਜਿਹੜੀਆਂ ਪਾਰਟੀਆਂ ਆ, ਉਹ ਚੱਲਣਗੀਆਂ ਤਾਂ ਜ਼ਰੂਰ, ਪਰ ਸਾਡੇ ਸਮਾਜ ਬਾਰੇ, ਸਾਡੇ ਰਹਿਬਰਾਂ ਬਾਰੇ ਜਿਹੜਾ ਬੋਲਣਾ ਬੰਦ ਹੋ ਜਾਊਗਾ। ਪਰ ਜਦੋਂ ਤੱਕ ਅਸੀਂ ਇਕਜੁੱਟ ਨਹੀਂ ਹੁੰਦੇ, ਸਾਡਾ ਸਮਾਜ ਇਕਜੁੱਟ ਨਹੀਂ ਹੁੰਦਾ, ਉਦੋਂ ਤੱਕ ਜਿਹੜੇ ਇਹੋ ਜਿਹੇ ਘੜੰਮ ਚੌਧਰੀ ਆ, ਉਹ ਬੋਲਦੇ ਰਹਿਣਗੇ ਤੇ ਅਸੀਂ ਇਹਨਾਂ ਦੇ ਉੱਤੇ ਜਿਹੜੇ ਪਰਚੇ ਕਰਵਾਉਂਦੇ ਰਵਾਂਗੇ। ਪਰ ਕਦੋਂ ਤੱਕ? ਮੈਂ ਕਹਿਣਾ ਚਾਹੁੰਦਾ ਕਿ ਕਦੋਂ ਤੱਕ ਆਪਾਂ ਇਹਨਾਂ ਦੇ ਉੱਤੇ ਪਰਚੇ ਕਰਵਾਉਂਦੇ ਰਵਾਂਗੇ? ਕਦੋਂ ਤੱਕ ਆਪਾਂ ਇਹਨਾਂ ਦੇ ਮੂੰਹੋਂ ਜਿਹੜਾ ਆਪਣੇ ਰਹਿਬਰਾਂ ਦਾ ਅਪਮਾਨ ਸੁਣਾਂਗੇ? ਸੋ ਬਹੁਤ ਵੱਡੀ ਗੱਲ ਹੈ ਕਿ ਬਾਰ-ਬਾਰ ਸਾਡੇ ਰਹਿਬਰਾਂ ਦਾ ਅਪਮਾਨ ਹੋਣਾ ਤੇ ਸਾਡੇ ਸਮਾਜ ਦੇ ਵੱਲੋਂ ਮੀਡੀਆ ਜਾਂ ਸੋਸ਼ਲ ਮੀਡੀਆ ਤੇ ਨਾ ਬੋਲਣਾ ਔਰ ਚੁੱਪ ਰਹਿਣਾ, ਇਹ ਸਭ ਤੋਂ ਵੱਡਾ ਜਿਹੜਾ ਸਾਡੇ ਸਮਾਜ ਦੀ ਘਾਟ ਹੈ। ਅੱਜ ਤੁਸੀਂ ਦੇਖੋਗੇ ਕਿ ਜਿਹੜੀ ਰਾਜਨੀਤਿਕ ਪਾਰਟੀਆਂ ਜਾਂ ਹੋਰ ਜਿਹੜੇ ਮਨੂਵਾਦੀ ਸੰਗਠਨ ਆ, ਉਹ ਅੱਜ ਪ੍ਰਫੁੱਲਤ ਹੋ ਰਹੇ ਆ ਤੇ ਸਾਡਾ ਜਿਹੜਾ ਐਸਸੀ ਸਮਾਜ ਆ, ਪਹਿਲਾਂ ਵਾਂਗ ਸੁੱਤਾ ਆ। ਸੋ ਹਰ ਇੱਕ ਸਮਾਜ ਦੇ ਲੀਡਰ ਨੂੰ ਲੋੜ ਆ, ਸਮਾਜ ਦੇ ਹਰ ਇੱਕ ਵਿਅਕਤੀ ਨੂੰ ਲੋੜ ਆ ਕਿ ਬਾਬਾ ਸਾਹਿਬ ਦੀ ਸੋਚ ਨੂੰ ਅਪਣਾਈਏ, ਤਾਂ ਜੋ ਇਹੋ ਜਿਹੇ ਮਨੂਵਾਦੀਆਂ ਨੂੰ ਜਿਹੜਾ ਨੱਥ ਪਾ ਸਕੀਏ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।